ਭਾਜੀ ਪਿੰਡ ਪੋਪਾ ਦੇ ਵਿੱਚ ਪਹੁੰਚੇ ਉੱਥੇ ਇੱਕ ਤਾਪ ਤਾਂ ਸਤਿਗੁਰੂ ਗਰਬ ਸਾਹਿਬ ਦੇ ਪਾਵਨ ਅੰਗਾਂ ਦੀ ਜਿਹੜੀ ਬੇਅਦਬੀ ਹੋਈ ਹੈ ਕੀ ਮਾਮਲਾ ਸਰਦਾਰ ਹੈ ਸੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੋ ਮੈਂ ਦੱਸਣਾ ਚਾਹੁੰਦਾ ਕਿ ਪਿੰਡ ਪੋਤਾ ਮਕੇਰੀਆਂ ਵਿਖੇ ਇਹ 2 ਦਿਨ ਪਹਿਲਾਂ ਦੀ ਘਟਨਾ ਹੈ ਜਦੋਂ ਪਰਸੋਂ ਤੋਂ ਜਦੋਂ ਗ੍ਰੰਥੀ ਸਿੰਘ ਨੇ ਹੁਕਮਨਾਮਾ ਲਿਆ ਤਾਂ ਜਦੋਂ ਪ੍ਰਕਾਸ਼ ਕੀਤਾ ਮਹਾਰਾਜ ਦਾ ਤਾਂ ਉਹਨਾਂ ਦੇਖਿਆ ਵੀ ਜਿਹੜੇ 570 ਤੋਂ 71 ਰੰਗ ਜਿਹੜੇ ਦੋ ਅੰਗ ਬਹੁਤ ਬੁਰੀ ਤਰ੍ਹਾਂ ਜਿਹੜੇ ਜ਼ਖਮੀ ਕੀਤੇ ਗਏ ਕਿਸੇ ਨੇ ਜੋ ਬਲੇਟ ਨਾਲ ਜਾਂ ਹੋਰ ਤਿੱਖੀ ਚੀਜ਼ ਨਾਲ ਜਿਹੜੇ ਅੰਗ ਜਿਹੜੇ ਵੱਡੇ ਗਏ ਆ ਤੇ ਗ੍ਰੰਥੀ ਸਿੰਘ ਨੇ ਕਿਸੇ ਨੂੰ ਵੀ ਪਿੰਡ ਦੇ ਨੇ ਕਿਸੇ ਨੂੰ ਦੱਸਿਆ ਨਹੀਂ ਤੇ ਅੱਜ ਅਸੀਂ ਪਹੁੰਚੇ ਆ ਇੱਥੇ ਤੇ ਅੱਜ ਹਣ ਫੋਨ ਕੀਤਾ ਗਿਆ ਵੀ ਬੇਦਬੀ ਹੋਈ ਆ ਜਦੋਂ ਦੇਖਿਆ ਆਪਾਂ ਤੇ ਵਾਕਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਦੋ ਜਿਹੜੇ ਅੰਗ ਆ 570 ਤੋਂ 771 ਤੱਕ ਜਿਹੜੇ ਬੁਰੀ ਤਰ੍ਹਾਂ ਜਿਹੜੇ ਹੈਗੇ ਆ ਕਿਸੇ ਦੁਸ਼ਟ ਪਾਪੀਵਾਂ ਵੱਲੋਂ ਉਹ ਬੇਅਦਬੀ ਕੀਤੀ ਗਈ ਆ ਤਾਂ ਆਉਂਦੇ ਸਮੇਂ ਆਪਾਂ ਫਿਰ ਜਿਹੜੇ ਡੀਐਸਪੀ ਸਾਹਿਬ ਨਾਲ ਗੱਲ ਕੀਤੀ ਮਕੇਰੀਆਂ ਤੋਂ ਪ੍ਰਸ਼ਾਸਨ ਆਇਆ ਆ ਤੇ ਅਜੇ ਤੱਕ ਬੰਦੇ ਦਾ ਕੋਈ ਪਤਾ ਨਹੀਂ ਲੱਗ ਸਕਿਆ ਕਿਉਂਕਿ ਇੱਥੇ ਗੁਰੂ ਘਰ ਵਿੱਚ ਕੋਈ ਕੈਮਰਾ ਨਹੀਂ ਸੀਗਾ ਤੇ ਜਿਹੜਾ ਪ੍ਰਬੰਧ ਵੀ ਕੋਈ ਜਿਹੜਾ ਖਾਸ ਹੈ ਨਹੀਂ ਉਹ ਤੇ ਜਦੋਂ ਗ੍ਰੰਥੀ ਸਿੰਘ ਨੂੰ ਪੁੱਛਿਆ ਤੇ ਉਹ ਦੱਸ ਰਿਹਾ ਸੀ ਵੀ ਸਵੇਰੇ ਮੈਂ ਪ੍ਰਕਾਸ਼ ਕਰ ਦੇਣਾ ਤੇ ਸ਼ਾਮ ਨੂੰ ਜਿਹੜਾ ਹੈਗਾ ਉਹ ਮੈਂ ਜਿਹੜਾ ਹੈਗਾ ਆਉਣਾ ਆ ਤੇ ਇੱਥੇ ਕੋਈ ਵੀ ਜਿੰਦਾ ਨਹੀਂ ਲੱਗਦਾ ਤੇ ਆਪਾਂ ਪਹਿਲਾਂ ਵੀ ਸੰਗਤ ਨੂੰ ਕਹਿੰਦੇ ਰਹੇ ਆਂ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਉੱਥੇ ਜਾਂ ਪਹਿਰੇਦਾਰ ਰੱਖੇ ਜਾਣ ਤੇ ਜੇ ਤੁਸੀਂ ਨਹੀਂ ਪਹਿਰੇਦਾਰ ਰੱਖ ਸਕਦੇ ਤੇ ਉਹਨੂੰ ਲੋਕ ਲਾ ਦਿੱਤਾ ਜਾਵੇ ਪਰ ਇੱਥੇ ਵੀ ਉਹੀ ਘਟਨਾ ਜਿਹੜੀ ਹੋਈ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਦੋ ਜਿਹੜੇ ਅੰਗ ਬਹੁ ਬੁਰੀ ਤਰ੍ਹਾਂ ਜਿਹੜੇ ਭਲੇਟ ਨਾਲ ਜਿਹੜੇ ਵੱਢੇ ਗਏ ਆ ਹਾਂਜੀ ਆਏ ਦਿਨ ਬਾਬਾ ਜੀ ਇਹ ਜਈਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਅਸੀਂ ਹੁਣ ਇੱਥੇ ਵੀ ਦੇਖਿਆ ਗਿਆ ਤੇ ਹੁਣ ਅਸੀਂ ਮੰਗ ਕੀ ਕਰਨੀ ਚਾਹੁੰਦੇ ਹਾਂ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਦੋ ਦਿਨ ਦੀ ਆਪਾਂ ਮੰਗ ਹੀ ਕਰਨੀ ਆਪਾਂ ਡੀਐਸਪੀ ਸਾਹਿਬ ਨੂੰ ਦੱਸਿਆ ਪੀ ਦੋ ਦਿਨਾਂ ਤੇ ਜਿਹੜਾ ਬੰਦਾ ਹੈਗਾ ਇਹ ਸਾਰੇ ਪਿੰਡ ਵਿੱਚੋਂ ਪਤਾ ਕਰਕੇ ਜਿਹੜੇ ਉੱਥੇ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਪ੍ਰਸ਼ਾਸਨ ਵੱਲੋਂ ਕੀ ਪ੍ਰੋਸਸ ਹੋਇਆ ਗਿਆ ਤੁਹਾਨੂੰ ਪ੍ਰਸ਼ਾਸਨ ਦੇਖੋ ਦੱਸ ਰਿਹਾ ਵੀ ਆਪਾਂ ਜਲਦ ਤੋਂ ਜਲਦ ਜਿਹੜਾ ਬੰਦਾ ਜਿਹੜੇ ਵਿਅਦਬੀ ਕੀਤੀ ਆ ਉਹ ਆਪਾਂ ਲੱਭਾਂਗੇ ਪਰ ਗੱਲ ਹੈਗੀ ਆ ਕੈਮਰੇ ਦੇ ਕੈਮਰੇ ਹੋਣ ਦੇ ਜਦੋਂ ਕੈਮਰੇ ਹੁੰਦੇ ਆ ਤਾਂ ਉਦੋਂ ਫਟਾਫਟ ਜਿਹੜਾ ਪਤਾ ਲੱਗ ਜਾਂਦਾ ਆ ਵੀ ਉਹ ਵਿਅਕਤੀ ਕਿਹੜਾ ਆ ਪਰ ਹੁਣ ਜਿਹੜਾ ਆ ਇਹ ਥੋੜਾ ਟਾਈਮ ਤਾਂ ਲੱਗਣਾ 1-2 ਦਿਨ ਤਾਂ ਲੱਗਣਗੇ ਜਿਹੜਾ ਮਤਲਬ ਪਿੰਡ ਵਿੱਚੋਂ ਪਤਾ ਕਰਨ ਤੇ ਕਿ ਕੌਣ ਆਇਆ ਕੌਣ ਗਿਆ ਪਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪਤਾ ਨਹੀਂ ਪੀਏ 2 4 10 ਦਿਨ ਪਹਿਲਾਂ ਦੀ ਘਟਨਾ ਜਾਂ ਉਸੇ ਦਿਨ ਦੀ ਘਟਨਾ ਆ ਕਿਉਂਕਿ ਇਹ ਪਰਸੋਂ ਜਿਹੜਾ ਸਵੇਰੇ ਹੁਕਨਾਮਾ ਜਦੋਂ ਗ੍ਰੰਥੀ ਸਿੰਘ ਲੈ ਰਿਹਾ ਸੀ ਉਦੋਂ ਉਹਨੂੰ ਪਤਾ ਲੱਗਾ ਵੀ ਜਿਹੜੇ ਅੰਗ ਜਿਹੜੇ ਆ 70 ਤੋਂ 77 ਤੱਕਰ ਦੋ ਅੰਗ ਜਿਹੜੇ ਉਹ ਕਿਹੇ ਕੈਂਚੀ ਨਾਲ ਜਿਹੜੇ ਉਹਨਾਂ ਜ਼ਖਮੀ ਕੀਤੇ ਗਏ ਆ ਹਾਂਜੀ ਠੀਕ ਆ ਪਿੰਡ ਪੋਤਾ ਦੇ ਵਿੱਚ ਇੱਕ ਤਤਤਨਸਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪਾਉਂਸ ਰੂਪਾਂ ਦੀ ਬੇਦਗੀ ਹੋਈ ਆ ਕੀ ਕਰਨੇ ਤੁੰਦੇ ਸਾਨੂੰ ਅੱਜ ਸਰੇਤ ਉੱਤਨਾ ਬਣੇ ਸੀ ਅਸੀਂ ਇੰਦ ਕੋਤਾ ਆਏ ਆਂ ਔਰ ਸ਼੍ਰੀ ਗੁਰੂ ਰਵਿਦਾਸ ਸਭਾ ਗੁਰਦੁਆਰਾ ਸਾਹਿਬ ਜਿੱਥੇ ਸ਼੍ਰੀ ਗੁਰੂ ਜਨ ਸਾਹਿਬ ਜੀ ਸ਼ੋਗਤ ਨੇ ਉਹਨਾਂ ਦੇ ਅੱਲਾ ਦੇ ਨਾਲ ਕੁਝ ਦੇਰ ਵੀ ਹੋਈ ਹੈ ਜਿਸ ਦੀ ਅਸੀਂ ਹਰ ਅੰਗਲ ਤੋਂ ਪੜਤਾਲ ਕਰ ਰਹੇ ਆਂ ਫਿਲਹਾਲ ਜਿਹੜਾ ਮਦਈ ਦੇ ਦੱਸਣ ਦੇ ਮੁਤਾਬਕ ਜਿਹੜਾ ਅਜੇ ਪਤਾ ਨਹੀਂ ਲੱਗਾ ਕਿ ਕਦੋਂ ਦੀ ਜਿਹੜੀ ਇਹ ਕਾਰਵਾਈ ਹੋਈ ਹੈ ਕਦੋਂ ਦੀ ਰੋਕ ਵੀ ਹੋਈ ਹੈ ਅਸੀਂ ਹਰ ਐਂਗਲ ਤੋਂ ਇਹਨੂੰ ਵੈਰੀਫਾਈ ਕਰਾਂਗੇ ਇਨਵੈਸਟੀਗੇਟ ਕਰਾਂਗੇ ਔਰ ਜੋ ਵੀ ਅਚਬੰਦੀ ਅਗਲੀ ਕਾਨੂੰਨੀ ਕਾਰਵਾਈ ਹੈ ਉਹ ਕਰਾਂਗੇ ਸੱਸੀ ਜੇ ਸ਼੍ਰੀ ਗੁਰਗ੍ਰਾਮ ਸਾਹਿਬ ਜੇ ਫਾਲਸ ਰਿਪੋਰਟ ਜਿਹੜੇ ਕਿੰਨੇ ਕੁੱਲੇ ਜਿਹੜੇ ਪੰਨੇ ਜਿਹੜੇ ਅੰਡੇ ਦਿੱਤੇ ਹੋਏ ਨੇ ਇਹ ਦੋ ਪੰਨੇ ਨੇ ਇੱਕ ਦੇ ਇੱਕ ਸ਼੍ਰੀ ਗੁਰਨਾਨ ਸਾਹਿਬ ਜੀ ਦੇ ਔਰ ਦੂਸਰੇ ਦੇ ਸਕਰੀਪ 14 15 ਪੰਨੇ ਆ ਸਰ ਤੁਸੀਂ ਸੀਸੀ ਫੋਟੋ ਦੇ ਸਾਹਮਣੇ ਆਈ ਇਹਨਾਂ ਦੀ ਅਸੀਂ ਸਾਰਾ ਜੇ अर्ਲੀ ਸਟੇਜ ਹੈਗੀ ਆ ਅਸੀਂ ਸਾਰੇ ਇਸ ਪਿੰਡ ਦੇ ਵਿੱਚ ਵੇਖ ਰਹੇ ਹਾਂ ਸੀਸੀਟੀਵੀ ਕੈਮਰੇ ਜਿੱਥੇ ਵੀ ਲੱਗੇ ਨੇ ਇਹ ਚੈੱਕ ਕਰ ਰਹੇ ਹਾਂ ਚੈੱਕ ਕਰਨ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ ਲੱਗੇ ਹੋਏ ਗੁਰਦੁਆਰਾ ਸਾਹਿਬ ਦੇ ਵਿੱਚ ਫਿਲਹਾਲ ਇਹਨਾਂ ਨੇ ਕੈਮਰੇ ਨਹੀਂ ਸੀ ਲੱਗੇ ਹੋਏ ਜਿਸ ਕਰਕੇ ਅਸੀਂ ਜਿਹੜੇ ਸਰੌਂਡਿੰਗ ਏਰੀਆ ਦੇ ਵਿੱਚ ਕੈਮਰੇ ਨੇ ਉਹ ਜ਼ਰੂਰ ਲਗਾ ਹਰ ਤਰ੍ਹਾਂ ਦੀਆਂ ਖਬਰਾਂ ਅਤੇ ਵੀਡੀਓਜ਼ ਦੇਖਣ ਲਈ ਸਾਡੀ YouTube ਚੈਨਲ F ਪੰਜਾਬ TV ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਵਾਲਾ ਬਟਨ ਜ਼ਰੂਰ ਪ੍ਰੈਸ ਕਰੋ